Nishu deshwal ਦੀ ਮੌਤ ਤੋਂ ਬਾਅਦ ਸਾਰੇ ਜਾਣੇ ਬਹੁਤ ਸਦਮੇ 'ਚ ਨੇ ਤੇ ਸਾਰੇ ਇਹੀ ਕਹਿ ਰਹੇ ਨੇ ਕਿ ਬਾਈ ਸਟੰਟਾਂ ਤੋਂ ਪਰਹੇਜ਼ ਕਰਿਆ ਕਰੋ, ਕਿਉਂਕਿ ਜਦੋਂ ਇੱਕ ਜਵਾਨ ਪੁੱਤ ਦੀ ਅਰਥੀ ਘਰੋਂ ਤੁਰਦੀ ਹੈ ਨਾ, ਤਾਂ ਉਹ ਦੁੱਖ ਹੋਰ ਕੋਈ ਨਹੀਂ ਸਮਝ ਸਕਦਾ। ਇੱਕ ਮਾਂ ਪਿਓ ਨੂੰ ਪੁੱਛੋ ਦੁੱਖ ਕਿੰਨਾ ਹੁੰਦਾ ਹੈ, ਕਿਉਂਕਿ ਆਪਣੇ ਪੁੱਤ ਨੂੰ ਯਾਦ ਕਰਦਿਆਂ ਘਰ ਦੀਆਂ ਹੀ ਕੰਧਾਂ ਖਾਣ ਨੂੰ ਆਉਂਦੀਆਂ ਨੇ। ਇਸ ਭੈਣ ਨੇ ਵੀ ਇੱਕ ਬਹੁਤ ਸੋਹਣੀ ਗੱਲ ਕਰੀ ਕਿ ਬਾਈ ਤੂੰ ਬਹੁਤ ਦਲੇਰ ਸੀ, ਤੇਰੇ ਨਾਲ ਬਹੁਤ ਗਲਤ ਹੋਇਆ, ਕਿਉਂਕਿ ਮਸ਼ੀਨਰੀ ਨਾਲ ਆਪਾਂ ਜਦੋਂ ਧੱਕਾ ਕਰਦੇ ਹਾਂ ਤਾਂ ਮਸ਼ੀਨਰੀ ਕਦੇ ਕਿਸੇ ਦੀ ਵੀ ਸਕੀ ਨਹੀਂ ਹੁੰਦੀ, ਇਹ ਕੁਛ ਵੀ ਹੋ ਸਕਦਾ ਹੈ। ਸੋ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ।
एक और शेर वर्गा भाई गवा दिया रे, एक और दिलेर भाई अपने बीच तै चला गया। Nishu deshwal बहुत अच्छा स्टंटमैन, बहुत अच्छा ट्रैक्टर स्टंटमैन था भाई। सोशल मीडिया पे भाई की कसूती तगड़ी फैन फॉलोइंग थी, लेकिन एक स्टंट हादसे में दर्दनाक मौत आज भाई की होगी कुछ टाइम पहले ही। जब घर तै जवान बेटे की अर्थी जावे ना, वो माँ बाप ए जाणे है, हम उस दर्द ने महसूस नहीं कर सकते। बाकी बड़ा दिलेर था तू लाडले, तेरे साथ बहुत गलत होया, बहुत जोश था तेरे अंदर, लेकिन जिंदगी खत्म होगी भाई तेरी। तू जित भी है, भगवान तेरी आत्मा ने शांति देवे और उस माँ बाप ने हिम्मत देवे जिसने तू पैदा करया। तू आज हमारे बीच में नहीं है, लेकिन सदा याद आवेगा शेर। इंकलाबी जोश था तेरे अंदर। और जो मेरे छोटे बाहण भाई हैं भाई, रिस्क मत
ਅਖੀਰ 'ਚ ਅਸੀਂ ਵੀ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਇਹ ਸਟੰਟਾਂ ਤੋਂ ਪਰਹੇਜ਼ ਕਰਿਆ ਕਰੋ, ਕਿਉਂਕਿ ਜਾਨ ਬਹੁਤ ਕੀਮਤੀ ਹੈ, ਇੱਕ ਵਾਰੀ ਆਉਂਦੀ ਦੁਬਾਰੇ ਨਹੀਂ ਇਹ ਮਿਲਦੀ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗ ਸਕੇ ਤੇ ਅੱਗੇ ਤੋਂ ਪਰਹੇਜ਼ ਕਰਨ। ਧੰਨਵਾਦ।